ਸਵੇਰ ਦਾ ਸਮਾਂ ਹੋ ਗਿਆ ਜੀ ਸੱਤ ਵੱਜ ਕੇ ਚਾਲੀ ਮਿੰਟ ਦਾ। ਲਾ ਦੇ ਪ੍ਰੀਤ ਜਿੰਦਾ ਕਰ, ਜਿੰਦਾ ਵਗੈਰਾ ਲਾ ਦੇ, ਚਾਬੀ ਚੱਕ ਲਿਆ ਤੇ ਮੋਟਰਸਾਈਕਲ ਕਰਦੇ ਆਪਾਂ ਸਟਾਰਟ। ਤੇ ਅੱਜ ਆਪਾਂ ਚੱਲਾਂਗੇ ਖਜਿਆਰ ਵੱਲ, ਤੇ ਖਜਿਆਰ ਇੱਥੋਂ ਤਕਰੀਬਨ ਤੇਈ ਚੌਵੀ ਕਿਲੋਮੀਟਰ ਦੇ ਆਸ-ਪਾਸ ਹੋਊਗਾ। ਚੱਲੀਏ। ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਇਹ ਵਲੌਗ ਆਪਣਾ ਸਪੈਸ਼ਲ ਖਜਿਆਰ ਵਾਲਾ ਹੋਣ ਵਾਲਾ ਹੈਗਾ। ਹੁਣ ਆਪਾਂ ਇੱਥੋਂ ਖਜਿਆਰ ਚੱਲਾਂਗੇ, ਬਾਈ ਤੇਈ ਕਿਲੋਮੀਟਰ ਦੇ ਆਸ-ਪਾਸ ਖਜਿਆਰ ਪੈਂਦਾ ਹੈਗਾ। ਤੇ ਖਜਿਆਰ ਪ੍ਰੀਤ ਮਾੜਾ ਉੱਧਰ ਦਿਖਾ, ਉੱਧਰਲੀ ਸਾਈਡ ਆਊਗਾ, ਉੱਧਰ ਦੀ ਆਪਾਂ ਜਾਵਾਂਗੇ ਉਹ ਸਾਈਡ ਤੇ ਥੱਲੇ ਦੀ। ਤੇ ਖਜਿਆਰ ਤੋਂ ਬਾਅਦ ਚੰਬਾ, ਤੇ ਚੰਬਾ ਤੋਂ ਅੱਗੇ ਹੋਰ ਲੋਕੇਸ਼ਨਾਂ ਨੇ ਇੱਕ ਹੈ ਨਾ ਕਾਲਾ ਟੌਪ ਸੈਂਚੁਰੀ ਹੈਗੀ, ਉਹ ਦੇਖਾਂਗੇ ਆਪਾਂ। ਤੇ ਮੋਟਰਸਾਈਕਲ ਰੇਤੇ ਨਾਲ ਕਾਫੀ ਭਰ ਗਿਆ ਸੀ, ਕੱਪੜਾ ਕੁਪੜਾ ਮਾਰਨਾ ਪਊਗਾ। ਕੱਪੜੇ ਵੀ ਸਾਰੇ ਤਕਰੀਬਨ ਸਾਰੇ ਖਰਾਬ ਹੋ ਗਏ ਸੀਗੇ, ਮਤਲਬ ਜਿਹੜੇ ਆਪਾਂ ਜੈਕਟ ਦੇ ਉੱਪਰ ਪਾਇਆ ਸੀ ਉਹ ਵੀ ਸਾਰਾ ਲਿਬੜ ਗਿਆ ਸੀਗਾ। ਤੇ ਹੈਲਮਟ ਲਾਇਆ ਸੀਗਾ, ਹੈਲਮਟ ਕਰਕੇ ਮੂੰਹ ਸਿਰ ਬਚ ਗਿਆ। ਤੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਇੱਥੇ ਤਕਰੀਬਨ ਬਾਰਾਂ ਡਿਗਰੀ ਹੈਗਾ, ਠੰਡ ਹੈਗੀ ਹੈਗੀ। ਤੇ ਕੱਪੜੇ ਵੈਸੇ ਮੋਟੇ ਪਾਏ ਹੋਏ ਨੇ ਤੇ ਠੰਡ ਫਿਰ ਵੀ ਹਜੇ ਲੱਗ ਰਹੀ ਹੈ। ਬਾਕੀ ਮੋਟਰਸਾਈਕਲ ਠੰਡ ਜ਼ਿਆਦਾ ਲੱਗੂਗੀ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਤੇ ਚੱਲ ਕੇ ਚਾਹ ਪਾਣੀ ਪੀਂਦੇ ਹਾਂ, ਚਾਹ ਪਾਣੀ ਪੀ ਕੇ ਅੱਗੇ ਵੱਲ ਚੱਲੇ ਪਾਉਂਦੇ ਹਾਂ। ਚੱਲ ਵੀ ਪ੍ਰੀਤ। ਆਹ ਏਰੀਆ ਹੈਗਾ ਜੀ ਸਕੂਲ ਵਾਲਾ, ਡਲਹੌਜੀ ਦਾ ਸਕੂਲ ਆ, ਪਬਲਿਕ ਸਕੂਲ। ਤੇ ਇੱਥੇ ਆਹ ਜਿਹੜਾ ਰੋਡ ਆ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਬਹੁਤ ਖੂਬਸੂਰਤ। ਲਿਖ ਕੇ ਵੀ ਲਾਇਆ ਹੋਇਆ ਵੀ ਵੀਹ ਕੁ ਵੀਹ ਕੁ ਦੀ ਸਪੀਡ 'ਤੇ ਰੱਖੋ ਮੋਟਰਸਾਈਕਲ ਗੱਡੀ ਵਗੈਰਾ ਵੀ। ਸੋਹਣਾ ਰੋਡ ਹੈਗਾ। ਫਿਲਹਾਲ ਹਜੇ ਆਹ ਰੋਡ 'ਤੇ ਕੋਈ ਨਹੀਂ ਆ ਰਿਹਾ, ਅਸੀਂ ਵੀ ਜਾ ਰਹੇ ਹਾਂਗੇ ਖਜਿਆਰ ਵਾਲੇ ਪਾਸੇ। ਇਹ ਨਾ ਅਸਲ 'ਚ ਆਰਮੀ ਦਾ ਸਕੂਲ ਹੈਗਾ, ਇੰਡੀਅਨ ਆਰਮੀ ਦਾ, ਡਲਹੌਜੀ ਦੇ ਵਿੱਚ। ਇੱਥੇ ਜ਼ਿਆਦਾ ਜਿਹੜੇ ਟਰੱਕ ਲੰਘੀ ਜਾਂਦੇ ਨੇ ਉਹ ਆਰਮੀ ਵਾਲੇ ਲੰਘ ਰਹੇ ਨੇ। ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਆਰਮੀ ਦਾ ਸਕੂਲ ਆ, ਇਹ I M S soldier. ਆਹ ਰਸਤਾ ਬਹੁਤ ਜ਼ਿਆਦਾ ਸੋਹਣਾ ਗਾ, ਬਹੁਤ ਜ਼ਿਆਦਾ ਸੋਹਣਾ ਗਾ। ਜਿਵੇਂ ਆਪਾਂ ਲੈਂਡੌਰ 'ਤੇ ਫਿਰਦੇ ਨਾ, ਉਵੇਂ ਲੱਗ ਰਿਹਾ ਹੈਗਾ। ਇੱਥੇ ਅਸਲ ਦਾ ਸਕੂਲ ਵਾਲੇ ਨੇ ਡਲਹੌਜੀ ਦੇ ਵਿੱਚ, ਆਰਮੀ ਵਾਲੇ ਪਬਲਿਕ ਸਕੂਲ। ਜਿਵੇਂ ਅਸੀਂ ਹੁਣ ਆਏ ਮਤਲਬ ਅਸੀਂ ਤਿੰਨ ਕਿਲੋਮੀਟਰ ਆਏ ਹੋਵਾਂਗੇ, ਦੋ ਸਕੂਲ ਆ ਗਏ, ਬਾਕੀ ਪਤਾ ਨਹੀਂ ਅੱਗੇ ਹੋਣਗੇ ਕਿ ਨਹੀਂ, ਪਰ ਸਾਨੂੰ ਦੋ ਸਕੂਲ ਹਜੇ ਮਿਲੇ ਨੇ। ਏਰੀਆ ਕੋਈ ਵੀ ਹੋਵੇ ਪਹਾੜਾਂ ਵਾਲਾ, ਉੱਥੇ ਹਮੇਸ਼ਾ ਕੰਮ ਚੱਲਦਾ ਹੀ ਰਹਿੰਦਾ ਗਾ। ਜਿਵੇਂ ਉਹ ਸਾਹਮਣੇ ਇਮਾਰਤ ਆ, ਉਹਦੇ ਵਿੱਚ ਵੀ ਕੰਮ ਚੱਲ ਰਿਹਾ, ਨਵੀਂ ਬਣੀ ਇਮਾਰਤ ਉਹ। ਅਤੇ ਡਲਹੌਜੀ ਦੇ ਵਿੱਚ ਵੀ ਕੰਮ ਚੱਲੀ ਜਾਂਦਾ ਗਾ। ਕਾਫੀ ਮਤਲਬ ਇਮਾਰਤਾਂ ਬਣ ਰਹੀਆਂ ਨੇ। ਅਤੇ ਆਹ ਬਾਈ ਕੋਲ ਆਪਾਂ ਪਰੌਂਠਾ ਵਗੈਰਾ ਖਾਂਦੇ ਹਾਂ, ਚਾਹ ਪਾਣੀ ਪੀਂਦੇ ਹਾਂ, ਕਿਉਂਕਿ ਹੱਥ ਸੁੰਨ ਹੋਏ ਪਏ ਨੇ। ਕੇਰਾਂ ਇੱਥੋਂ ਖਾ ਪੀ ਕੇ ਚੱਲਦੇ ਹਾਂ, ਫਿਰ ਅੱਗੇ ਜਾ ਕੇ ਦੇਖਦੇ ਹਾਂ ਅਗਲਾ ਕੀ ਮਾਹੌਲ ਹੈਗਾ। ਹੱਥ ਬਿਲਕੁਲ ਸੁੰਨ ਹੋ ਗਏ, ਠੰਡ ਕਾਫੀ ਹੋਈ ਪਈ ਇੱਥੇ।
ਇੱਥੋਂ ਲੱਕੜ ਮੰਡੀ ਤਕਰੀਬਨ ਆਪਾਂ ਨੂੰ ਪੰਜ ਕਿਲੋਮੀਟਰ ਦੇ ਆਸ-ਪਾਸ ਹੈਗੀ। ਲੱਕ- ਹਾਂ, ਪੰਜ ਨਹੀਂ, ਤਿੰਨ ਕੁ ਰਹਿ ਗਈ। ਪੰਜ ਤਾਂ ਤੁਹਾਡੇ ਪਿੱਛੇ ਲਿਖੀ ਲਿਖੀ ਹੋਈ ਸੀਗੀ, ਤਿੰਨ ਕੁ ਦੇ ਆਸ-ਪਾਸ ਹੈਗੀ ਲੱਕੜ ਮੰਡੀ। ਠੀਕ ਹੈ। ਲੈ ਵੀ ਪ੍ਰੀਸਿਆ, ਪਰੌਂਠਾ ਵਗੈਰਾ ਛਕ, ਚਾਹ ਪਾਣੀ ਪੀ ਤੇ ਗਰਮ ਕਰੀਏ ਸਰੀਰ ਨੂੰ, ਐਨਰਜੀ ਲਈਏ। ਠੀਕ ਹੈ ਨਾ?
ਹਾਂਜੀ।
ਐਨਰਜੀ ਆਊਗੀ ਸਰੀਰ 'ਚ, ਫੇਰ ਹੀ ਮੋਟਰਸਾਈਕਲ ਚੱਲੂਗਾ ਅੱਜ। ਇਹ ਜਿਹੜੇ ਆਪਾਂ ਰਸਤੇ ਤੇ ਖੜੇ ਆ, ਇਹ ਹੈਗਾ ਗਾ ਲੱਕੜ ਮੰਡੀ ਦਾ ਰਸਤਾ, ਤੇ ਇੱਧਰ ਖਜਿਆਰ ਆਪਾਂ ਇੱਧਰ ਨੂੰ ਜਾ ਜਾ ਸਕਦੇ ਹਾਂ, ਤੇ ਡਾਈਕੁੰਡ ਵਾਲਾ ਟਰੈਕ ਹੈ ਜਿਹੜਾ ਇੱਧਰ ਹੈਗਾ, ਤੇ ਇਹ ਤੋਂ ਬਾਅਦ ਖਜਿਆਰ ਹੋ ਗਿਆ, ਕਾਲਾ ਟੌਪ ਹੋ ਗਿਆ, ਉਹ ਸਾਰੇ ਇੱਧਰਲੇ ਪੁਆਇੰਟ ਨੇ। ਇਹ ਲੱਕੜ ਮੰਡੀ ਹੈਗਾ। ਆਹ ਸਾਰੀ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਹੈਗਾ ਲੱਕੜ ਮੰਡੀ। ਲੱਕੜ ਮੰਡੀ, ਘਰ ਨੀਵੇਂ ਨੀਵੇਂ ਜਿਹੇ ਨੇ ਤੇ ਪੁਰਾਣੇ ਟਾਈਮ ਦੇ ਸਾਰੇ ਘਰ ਨੇ ਇਹ। ਸੋਹਣਾ ਵਿਊ ਇੱਥੋਂ ਦਾ, ਬਹੁਤ ਸੋਹਣਾ ਵਿਊ ਹੈਗਾ। ਤੇ ਜਿਹੜਾ ਆਪਾਂ ਆਹ ਰਸਤੇ ਜਾ ਰਹੇ ਹਾਂ, ਇਹ ਜਾ ਰਿਹਾ ਖਜਿਆਰ ਵਾਲੇ ਪਾਸੇ। ਕਾਲਾ ਟੌਪ ਥੋੜੀ ਬਾਟੀ ਆ, ਬਾਹਲੀ ਦੂਰ ਨਹੀਂ ਹੈਗਾ ਗਾ। ਸੋਹਣਾ ਗਾ ਵਿਊ ਇੱਥੇ। ਧੁੱਪ ਨਿਕਲੀ ਹੋਈ ਆ ਤੇ ਧੁੱਪੇ ਜਦੋਂ ਬਹਿਣੇ ਆ ਨਾ, ਨਜ਼ਾਰਾ ਆਉਂਦਾ ਗਾ ਪੂਰਾ ਪੂਰਾ ਸਕੂਨ ਮਿਲਦਾ ਗਾ। ਹੁਣ ਤਾਂ ਕਹਿੰਦੇ ਇੱਥੇ ਵੈਸੇ ਵੀ ਘਰ ਤੇ ਇੱਕ ਦੁਕਾਨਾਂ ਹੀ ਨੇ। ਪਹਿਲਾਂ ਇੱਥੇ ਲੱਕੜ ਦਾ ਕੰਮ ਹੁੰਦਾ ਸੀ, ਅੱਡਾ ਬਣਿਆ ਹੁੰਦਾ ਸੀ ਲੱਕੜ ਦਾ ਇੱਥੇ, ਤੇ ਮੰਡੀ ਮੁੰਡੀ ਲੱਗਦੀ ਹੋਣੀ ਹੈਗੀ ਪਹਿਲਾਂ। ਕੁਛ ਕੁ ਬਾਈ ਇੱਥੇ ਲੰਘੇ ਸੀਗੇ ਜਿਹੜੇ ਜਾ ਰਹੇ ਸੀ ਕੰਮ ਧੰਦੇ ਤੇ, ਉਹਨਾਂ ਨੂੰ ਪੁੱਛਿਆ ਸੀ, ਕਹਿੰਦੇ ਵੀ ਹੁਣ ਤਾਂ ਇੱਥੇ ਇਕੱਲੇ ਘਰ ਹੀ ਨੇ ਬਸ। ਜਦੋਂ ਆਪਾਂ ਡਲਹੌਜੀ ਚੱਲੇ ਹੋਏ ਨੇ ਖਜਿਆਰ ਵਾਲੀ ਸਾਈਡ, ਅਸੀਂ ਮਤਲਬ ਤਿੰਨ ਚਾਰ ਵਾਰ ਰੁਕ ਗਏ। ਇੰਨੀ ਜ਼ਿਆਦਾ ਠੰਡ ਆ ਨਾ, ਇੰਨੀ ਜ਼ਿਆਦਾ ਠੰਡ ਲੱਗ ਰਹੀ ਆ ਅੱਜ ਹੱਥਾਂ ਨੂੰ, ਹੱਥ ਬਿਲਕੁਲ ਸੁੰਨ ਹੋਏ ਪਏ ਨੇ। ਮੋਟਰਸਾਈਕਲ ਚੱਲਦਾ ਨੀਗਾ। ਦੋ ਤਿੰਨ ਵਾਰ ਤਾਂ ਮੋਟਰਸਾਈਕਲ ਸਲਿੱਪ ਕਰਨ ਵਾਲਾ ਐਂ ਹੋ ਗਿਆ ਵੀ ਸਲਿੱਪ ਮਾਰ ਗਿਆ ਮੋਟਰਸਾਈਕਲ। ਪੂਰੀ ਠੰਡ ਹੋਈ ਹੋਈ, ਪੂਰੀ ਠੰਡ ਨਜਾਇਜ਼। ਕੱਪੜੇ ਤਾਂ ਫਿਲਹਾਲ ਠੀਕ ਨੇ, ਨਾ ਮੂੰਹ ਨੂੰ ਬਾਹਲੀ ਹਵਾ ਲੱਗਦੀ, ਹੱਥਾਂ ਨੂੰ ਪਤਾ ਨਹੀਂ ਕਿਉਂ ਠੰਡ ਜ਼ਿਆਦਾ ਲੱਗ ਰਹੀ ਹੈਗੀ। ਆਪਾਂ ਪਹੁੰਚ ਚੁੱਕੇ ਜੀ ਖਜਿਆਰ, ਤੇ ਖਜਿਆਰ ਸਾਹਮਣੇ ਹੋਟਲ ਵਗੈਰਾ ਦੇਖਣ ਨੂੰ ਮਿਲ ਜਾਂਦੇ ਨੇ, ਤੇ ਪੂਰੀ ਹਜੇ ਤਾਂ ਫਿਲਹਾਲ ਸ਼ਾਂਤੀ ਆ, ਟੂਰਿਸਟ ਬਹੁਤ ਘੱਟ ਨੇ ਹਜੇ। ਤੇ ਉਹ ਜਿਹੜਾ ਸਾਹਮਣੇ ਰਸਤਾ ਜਾਂਦਾ, ਉਹ ਜਾਂਦਾ ਚੰਬਾ ਨੂੰ ਤੇ ਸੱਚ ਪਾਸ ਨੂੰ, ਤੇ ਸੱਚ ਪਾਸ ਇੱਕ ਸੌ ਚਾਲੀ ਕਿਲੋਮੀਟਰ ਇੱਥੋਂ, ਤੇ ਜਿਹੜਾ ਚੰਬਾ ਤੇ ਪਾਂਗੀ ਵੈਲੀ ਆ, ਉਹਨੂੰ ਦੋਨਾਂ ਨੂੰ ਜੋੜਦਾ ਉਹ ਔਖਾ ਰਸਤਾ ਉਹ, ਤੇ ਤਕਰੀਬਨ ਪੰਦਰਾਂ ਹਜ਼ਾਰ ਫੁੱਟ ਦੇ ਆਸ-ਪਾਸ ਆ ਉਹ, ਉੱਚੀ ਸੜਕ ਹੈਗੀ ਪੂਰੀ ਉਹ। ਉਹਦਾ ਵੀ ਆਪਾਂ ਕਦੇ ਟਰਾਈ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਖਜਿਆਰ ਦੇ ਵਿੱਚ ਜਿਹੜੀ ਮੇਨ ਲੋਕੇਸ਼ਨ ਆ, ਉਹ ਦੇਖਣ ਚੱਲਦੇ ਹਾਂ। ਖਜਿਆਰ ਵੈਸੇ ਸੱਚੀ ਸੋਹਣਾ ਗਾ। ਆ ਇੱਥੇ ਕੁਛ ਕਾਟੇਜ ਬਣੇ ਹੋਏ ਨੇ ਪੁਰਾਣੇ ਓਲਡ ਟਾਈਪ ਦੇ, ਸੋਹਣੇ ਨੇ ਇਹ। ਤੇ ਆਹ ਸਾਰਾ ਖਜਿਆਰ ਹੈਗਾ। ਧੁੱਪ ਕਰਕੇ ਹੋ ਸਕਦਾ ਥੋੜ੍ਹਾ ਜਿਹਾ ਵੀਡੀਓ ਕਾਲੀ ਦਿਸ ਰਹੀ ਹੋਵੇ। ਤੇ ਖੁੱਲ੍ਹਾ ਜਿਹਾ ਮੈਦਾਨ ਹੈਗਾ, ਤੇ ਉਹ ਸਾਹਮਣੇ ਲੇਕ ਆ ਗਈ ਖਜਿਆਰ ਦੀ। ਤੇ ਆਪਾਂ ਦੇਖਦੇ ਹਾਂ, ਇੱਥੇ ਦੁਕਾਨਾਂ ਵਗੈਰਾ ਬਣੀਆਂ ਹੋਈਆਂ ਨੇ ਤੇ ਐਕਟੀਵਿਟੀ ਵਗੈਰਾ ਹੁੰਦੀ ਆ, ਪੈਰਾਗਲਾਈਡਿੰਗ ਹੁੰਦੀ ਆ। ਤੇ ਪ੍ਰੀਤ, ਕਰਨੀ ਪੈਰਾਗਲਾਈਡਿੰਗ? ਨਹੀਂ ਨਹੀਂ ਕਰ ਤੈਨੂੰ ਬੀਰ ਬਿਲਿੰਗ ਕਰਵਾਵਾਂਗੇ ਪੈਰਾਗਲਾਈਡਿੰਗ। ਐਕਟੀਵਿਟੀਆਂ ਕਾਫੀ ਹੁੰਦੀਆਂ ਨੇ ਤੇ ਖੁੱਲ੍ਹਾ ਜਿਹਾ ਮੈਦਾਨ ਆ ਪੂਰਾ, ਇਹ ਸੋਹਣਾ ਗਾ। ਤੇ ਆਪਾਂ ਕਰਦੇ ਹਾਂ ਇਹਨੂੰ ਕਵਰ।
ਕੁਛ ਕੁ ਦੁਕਾਨਾਂ ਨੇ ਇੱਥੇ ਬਣੀਆਂ ਹੋਈਆਂ ਨੇ, ਢਾਬੇ ਵਗੈਰਾ, ਜਨਰਲ ਸਟੋਰ, ਖਾਣ ਪੀਣ ਦੀ ਦੁਕਾਨਾਂ ਨੇ ਖਜਿਆਰ ਦੇ ਵਿੱਚ। ਕਾਫੀ ਖੁੱਲ੍ਹਾ ਏਰੀਆ ਹੈਗਾ ਇਹ, ਤੇ ਉਹ ਤੱਕ ਹੈਗਾ, ਤੇ ਆਪਾਂ ਚੱਲਦੇ ਹਾਂ ਉੱਥੇ ਆ ਕੇ ਤੁਰ ਫਿਰਦੇ ਹਾਂ। ਖਜਿਆਰ ਦਾ ਵੈਸੇ ਵਿਊ ਸੋਹਣਾ ਗਾ ਇੱਥੇ, ਧੁੱਪ ਨਿਕਲੀ ਹੋਈ ਆ ਹੁਣ, ਬਾਹਲੀ ਕਾਲਡੀ ਧੁੱਪ ਹੈ ਨਹੀਂ ਗੀ, ਪਰ ਊਂ ਧੁੱਪ ਜੀ ਠੀਕ ਹੈਗੀ ਤੇ ਹਵਾ ਵੀ ਚੱਲੀ ਜਾਂਦੀ ਹੈਗੀ। ਇੱਧਰਲੇ ਜਦੋਂ ਆਪਾਂ ਉੱਧਰੋਂ ਆਏ ਸੀ, ਉੱਧਰੋਂ ਐਂ ਲੱਗਦਾ ਵੀ ਇੱਧਰ ਲੋਕ ਹੋਣੇ ਨੇਗੇ, ਪਰ ਇੱਧਰ ਲੋਕ ਵਾਹਵਾ ਖੜ੍ਹੇ ਨੇ। ਇੱਧਰ ਗੱਡੀਆਂ ਗੁੱਡੀਆਂ ਵਾਲੇ ਤੇ ਆ ਫੁੱਲ ਬੂਟੇ ਵੇਚਣ ਵਾਲੇ, ਤੇ ਉਹ ਸਾਹਮਣੇ ਰੈਸਟੋਰੈਂਟ ਹੋ ਗਏ, ਢਾਬੇ ਹੋ ਗਏ, ਹੋਟਲ ਵੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਨੇ। ਤੇ ਸਕੂਲ ਵਾਲੇ ਬੱਚੇ ਫਿਰਦੇ ਨੇ, ਖੇਡਦੇ ਫਿਰਦੇ ਨੇ, ਗਾਵਾਂ ਚਰਦੀਆਂ ਫਿਰਦੀਆਂ ਨੇ ਤੇ ਪਸ਼ੂ ਪੰਛੀ ਫਿਰਦੇ ਨੇ। ਤੇ ਆਹ ਸਾਹਮਣੇ ਹੈਗੀ ਲੇਕ, ਤੇ ਇਹਨਾਂ ਨੇ ਇੱਥੇ ਸਾਹਮਣੇ ਕਿਸ਼ਤੀ ਰੱਖੀ ਹੋਈ ਆ, ਇਹਨੂੰ ਮੈਨੂੰ ਲੱਗਦਾ ਪੈਸੇ ਲੈਣੇ ਹੋਣਗੇ। ਇੱਥੇ ਇਹਨਾਂ ਲਿਖ ਵੀ ਲਾਇਆ ਹੋਇਆ ਵੀ ਝੀਲ ਦੇ ਅੰਦਰ ਨਹਾਉਣਾ ਤੇ ਤੈਰਨਾ, ਗੰਦਗੀ ਫੈਲਾਉਣਾ ਮਨ੍ਹਾ ਗਾ, ਜੁਰਮਾਨਾ ਲੱਗੂਗਾ ਭਾਈ ਛੱਡੋ। ਦਸੰਬਰ ਜਨਵਰੀ ਦੇ ਵਿੱਚ ਕਹਿੰਦੇ ਇੱਥੇ ਬਰਫ਼ ਪੈਂਦੀ ਹੁੰਦੀ ਆ ਪੂਰੀ। ਪਾਣੀ ਵੈਸੇ ਗੰਧਲਾ ਹੀ ਹੈਗਾ, ਕੋਈ ਜ਼ਿਆਦਾ ਸਾਫ਼ ਪਾਣੀ ਨਹੀਂ ਹੈਗਾ ਇੱਥੇ। ਇੱਥੇ ਬੰਦੇ ਬਹਿ ਜਾਂਦੇ ਨੇ, ਫੋਟੋ ਫੋਟੋ ਕਰਾਈ ਜਾਂਦੇ ਨੇ ਲੋਕ। ਇੱਕ ਪਾਸਾ ਤਾਂ ਬੰਦ ਕਰਿਆ ਹੋਇਆ, ਇੱਕ ਪਾਸੇ ਇੱਥੇ ਬੰਦੇ ਬਹਿ ਕੇ ਫੋਟੋ ਫੋਟੋ ਕਰਾ ਲੈਂਦੇ ਨੇ। ਪਾਣੀ ਜ਼ਿਆਦਾ ਸਾਫ਼ ਨਹੀਂ ਗਾ, ਖਰਾਬ ਹੀ ਆ ਪਾਣੀ। ਕਿਉਂ ਜੀ, ਬਣਦੀ ਆ ਨਾ ਗੱਲਬਾਤ? ਦੇਖੋ ਲਾ, ਪੂਰੀ ਹਰਿਆਲੀ ਆ ਇੱਥੇ। ਜਦੋਂ ਆਪਾਂ ਉਧਰ ਉਧਰ ਨੂੰ ਫਿਰਦੇ ਸੀਗੇ, ਮੈਨੂੰ ਲੱਗਦਾ ਧੁੱਪ ਜਿਹੀ ਕਿੰਨੀ ਹੈ ਨਾ, ਉੱਧਰ ਤਾਂ ਠੀਕ ਹੈਗਾ, ਠੰਡ ਨਹੀਂ ਲੱਗਦੀ। ਇੱਥੇ ਪੂਰੀ ਠੰਡ ਲੱਗਦੀ ਹੈਗੀ ਕਿਉਂਕਿ ਦਰਖਤਾਂ ਦੀ ਛਾਵੇਂ ਹੈਗਾ। ਬਹੁਤ ਸੋਹਣਾ ਵਿਊ ਯਾਰ, ਸੱਚੀ ਨਜ਼ਾਰਾ ਆ ਗਿਆ। ਮੈਨੂੰ ਐਂ ਸੀ ਵੀ ਡਲਹੌਜੀ ਵਾਲੀ ਸਾਈਡ ਇੰਨਾ ਕੋਈ ਜ਼ਿਆਦਾ ਦੇਖਣ ਨੂੰ ਮਿਲਣਾ ਨੀਗਾ, ਪਰ ਆਸ ਹੈ ਨਹੀਂ ਸੀ ਇੰਨੀ, ਪਰ ਸੱਚੀ ਮੁੱਚੀ ਇੱਥੇ ਨਜ਼ਾਰਾ ਹੈਗਾ। ਪੂਰੀ ਹਰਿਆਲੀ ਆ ਇਹ ਏਰੀਆ, ਅਸਲ 'ਚ ਪੂਰੀ ਹਰਿਆਲੀ ਵਾਲਾ ਏਰੀਆ ਹੈਗਾ, ਡਲਹੌਜੀ ਵਾਲਾ ਏਰੀਆ ਸਾਰਾ ਇਹ।
ਕਿਉਂ ਪ੍ਰੀਤ, ਆਉਂਦਾ ਨਹੀਂ ਯਾਰ ਪੂਰਾ ਸੋਹਣਾ ਨਾ ਖਜਿਆਰ ਨਾ? ਸੱਚੀ ਖਜਿਆਰ ਸੋਹਣਾ ਬਈ, ਸਕੂਨ ਆ ਸੱਚੀ ਇੱਥੇ। ਆ ਚੱਲੀਏ ਅੱਗੇ ਚੱਲ ਕੀਏ। ਵਧੀਆ ਟਾਈਮ ਸਪੈਂਡ ਕਰ ਲਈ ਨਾ, ਇਹ ਲੋਕੇਸ਼ਨ ਬਹੁਤ ਸੋਹਣੀ ਹੈਗੀ, ਕਿਉਂਕਿ ਜ਼ਿਆਦਾਤਰ ਜਿਹੜੇ ਟੂਰਿਸਟ ਆਉਂਦੇ ਨੇ ਉਹ ਇੱਥੇ ਐਡਵੈਂਚਰ ਕਰਦੇ ਨੇ, ਖਾਣ ਪੀਣ ਵਾਲਾ ਸਮਾਨ ਵਗੈਰਾ ਹੈਗਾ ਗਾ ਤੇ ਖੇਡਾਂ ਖੁੱਡਾਂ ਵੀ ਹੈਗੀਆਂ ਤੇ ਸੋਹਣੀ ਲੋਕੇਸ਼ਨ ਹੈਗੀ। ਕੁਲਚਾ ਖਾਈਏ ਗਰਮ ਗਰਮ, ਕੁਲਚਾ, ਗੋਲ ਗੱਪੇ, ਆਹ ਨਮਕੀਨ ਵਗੈਰਾ ਸਾਰਾ ਕੁਛ ਇੱਥੇ ਆਮ ਹੀ ਹੈਗਾ।
ਬੇਲ ਖੱਟੀ ਮਿੱਠੀ ਬਣੇਗੀ, ਚੰਨ ਚਟਪਟੀ ਖਟਿਆਈ।
ਜਿੱਥੇ ਏਰੀਆ ਖੁੱਲ੍ਹਾ ਹੋਵੇ ਤੇ ਲੋਕ ਵੀ ਖੁੱਲ੍ਹੇ ਆਉਂਦੇ ਹੋਣ, ਮਤਲਬ ਜ਼ਿਆਦਾ ਇਕੱਠ ਹੁੰਦਾ ਹੋਵੇ, ਉੱਥੇ ਰੌਣਕ ਜੀ ਜ਼ਿਆਦਾ ਹੁੰਦੀ ਹੈ ਨਾ, ਤੇ ਉੱਥੇ ਜੀਅ ਵੀ ਵੱਧ ਲੱਗਦਾ ਗਾ। ਸੋਹਣਾ ਏਰੀਆ ਗਾ ਇਹ, ਵਧੀਆ ਹੈਗਾ ਤੇ ਖੁੱਲ੍ਹਾ ਟਾਈਮ ਚਾਹੀਦਾ, ਮਤਲਬ ਦੋ ਤਿੰਨ ਘੰਟੇ ਇੱਥੇ ਆਰਾਮ ਨਾਲ ਬੰਦਾ ਟਾਈਮ ਸਪੈਂਡ ਕਰ ਸਕਦਾ ਗਾ। ਘੈਂਟ ਏਰੀਆ ਹੈਗਾ, ਜਚਿਆ ਕੰਮ, ਕਿਉਂਕਿ ਹਰਿਆਲੀ ਕਾਫੀ ਹੈ ਇੱਥੇ। ਮੈਂ ਕਿਹਾ ਪਾਪ ਪਾਪ ਲਈ ਹੈ ਨਾ।
ਨਹੀਂ ਸਲੀਮ।
ਇਹ ਸੀ ਜੀ ਆਪਣਾ ਬਲੌਗ ਅੱਜ ਦਾ ਖਜਿਆਰ ਦਾ, ਤੇ ਖਜਿਆਰ ਦੇ ਵਿੱਚ ਸੋਹਣਾ ਵਿਊ ਹੈਗਾ, ਦੇਖਣ ਵਾਲਾ ਹੈਗਾ। ਤੇ ਜੇ ਦੋ ਕੁ ਦਿਨ ਦਾ ਟੂਰ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਦੋ ਕੁ ਦਿਨ ਦੇ ਵਿੱਚ ਇਹ ਕਵਰ ਹੋ ਜਾਊਗਾ ਡਲਹੌਜੀ ਤੇ ਖਜਿਆਰ ਵਾਲਾ। ਜ਼ਰੂਰ ਆਇਓ, ਸੋਹਣੀ ਲੋਕੇਸ਼ਨ ਹੈ। ਗਰਮੀਆਂ 'ਚ ਮੇਰੇ ਹਿਸਾਬ ਨਾਲ ਜ਼ਿਆਦਾ ਸਕੂਨ ਮਿਲੂ ਉੱਥੇ, ਕਿਉਂਕਿ ਹੁਣ ਸ- ਹੁਣ ਤਾਂ ਇੱਥੇ ਤਕਰੀਬਨ ਠੰਡ ਹੈਗੀ, ਗਰਮੀਆਂ ਥੋੜ੍ਹਾ ਜ਼ਿਆਦਾ ਸਕੂਨ ਵਾਲੀ ਜਗ੍ਹਾ ਹੈਗੀ ਸੀ। ਗਰਮੀਆਂ 'ਚ ਆਇਓ, ਵੈਸੇ ਹੁਣ ਵੀ ਠੀਕ ਹੈਗਾ, ਪਰ ਗਰਮੀਆਂ 'ਚ ਥੋੜ੍ਹਾ ਜ਼ਿਆਦਾ ਮੇਰੇ ਮੇਰੇ ਹਿਸਾਬ ਨਾਲ ਐਡਵੈਂਚਰ ਹੋਊਗਾ ਇੱਥੇ। ਤੇ ਵਿਊ ਬਹੁਤ ਸੋਹਣੇ ਨੇ ਇੱਥੇ, ਕਿਉਂਕਿ ਆਸੇ ਪਾਸੇ ਸਾਰੇ ਹਰਿਆਲੀ ਹੈ ਨਾ। ਤੇ ਇਹ ਬਲੌਗ ਨੂੰ ਕਰਦੇ ਆਪਾਂ ਇੱਥੇ ਖਤਮ, ਤੇ ਆਪਾਂ ਅਗਲੇ ਅਗਲੇ ਬਲੌਗ 'ਚ ਮਿਲਦੇ ਹਾਂ, ਚੰਬੇ ਵਾਲੇ ਦੇ ਬਲੌਗ 'ਚ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਚੈਨਲ ਤੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।